ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਸਾਡੀ ਬੇਟੀ ਨੇ ਮਤਲਬ ਇੰਨਾ ਅੱਛਾ ਮੁਕਾਮ ਹਾਸਿਲ ਕਰਿਆ ਹੈਗਾ। ਮਤਲਬ ਕਾਫੀ ਅੱਛਾ ਫੀਲ ਹੋ ਰਿਹਾ, ਬਸ ਐਕਸਪਲੇਨ ਵੀ ਨਹੀਂ ਕਰ ਸਕਦੇ ਇਸ ਚੀਜ਼ ਨੂੰ। ਮਿਹਨਤ ਤਾਂ ਦੀ ਦੇਖੋ ਸਾਰੀ ਇਸਨੇ ਹੀ ਕਰੀ ਹੈ, ਅਸੀਂ ਤਾਂ ਸਿਰਫ ਇਹਨੂੰ ਸਪੋਰਟ ਕਰਦੇ ਰਹੇ ਹਾਂ।
ਡੇਲੀ ਉਹੀ ਡਿਸਪਲਿਨ ਮੇਨਟੇਨ ਕਰਨਾ, ਉਹ ਕਾਫੀ ਮੋਨੋਟਨਸ ਹੋ ਜਾਂਦਾ, ਉਹੀ ਰੂਟੀਨ ਕਰਨਾ ਤੇ ਉਸੇ ਵਿੱਚ ਹੀ ਰਹਿਣਾ, ਮੈਨੂੰ ਲੱਗਦਾ ਇੱਕ ਸੰਘਰਸ਼ ਹੀ ਹੈ। ਜੀ ਮੈਂ ਮੈਨੂੰ ਕਿਸੇ ਨੇ ਹੀ ਗਾਈਡ ਕੀਤਾ ਤੇ ਮੈਂ ਆਪਣੇ ਪੇਰੈਂਟਸ ਨੂੰ ਦੱਸਿਆ ਤਾਂ ਫਿਰ ਉਹਨਾਂ ਨੇ ਵੀ ਪੂਰੀ ਸਪੋਰਟ ਕੀਤੀ ਮੇਰੀ, ਤੇ ਫਿਰ ਮੈਂ ਵੀ ਆਪੇ ਆਪ ਹੀ ਰਿਸਰਚ ਕਰਕੇ ਸੋਚਿਆ ਕਿ ਮੈਂ ਵੀ ਇਹੀ ਕਰਨਾ। ਹਲੇ ਸਰਵਿਸ ਤਾਂ ਅਲਾਟ ਹੋਈ ਨਹੀਂ ਹੈ, ਮੈਨੂੰ ਐਂ ਲੱਗਦਾ I R S ਹੋ ਜੂ। ਨਹੀਂ, ਮੈਨੂੰ ਲੱਗਦਾ ਕੁੜੀਆਂ ਤੇ ਮੁੰਡੇ ਦੋਨਾਂ ਵਿੱਚ ਹੀ ਪੋਟੈਂਸ਼ੀਅਲ ਹੈ, ਤੇ ਤੁਸੀਂ ਜੇ ਟਰਾਈ ਕਰੋ, ਤੁਸੀਂ ਪੂਰੀ ਕੋਸ਼ਿਸ਼ ਕਰੋ ਆਪਣੇ ਏਮ ਦੇ ਲਈ, ਤੇ ਤੁਸੀਂ ਵੀ ਇੰਡੀਪੈਂਡੈਂਟ ਬਣੋ, ਸਕਸੈਸ ਹਾਸਿਲ ਕਰੋ।
ਮਤਲਬ ਇੱਕ ਇਹਨੇ ਅਚੀਵਮੈਂਟ ਇਹੋ ਜਿਹੀ ਹੈ ਕਿ ਮਤਲਬ ਸਾਨੂੰ ਉਹਦੇ 'ਤੇ ਬੜਾ ਗਰਵ ਮਹਿਸੂਸ ਹੋ ਰਿਹਾ। ਸਾਡੇ ਮਤਲਬ ਹਰੇਕ ਸਾਨੂੰ ਪਾਸੋਂ ਇਹਦੀਆਂ ਵਿਸ਼ਿਜ਼ ਆ ਰਹੀਆਂ, ਗੁੱਡ ਵਿਸ਼ਿਜ਼ ਆ ਰਹੀਆਂ, ਸ਼ਹਿਰ ਵੱਲ ਸ਼ਹਿਰ ਵੱਲੋਂ ਵੀ, ਬਾਹਰੋਂ ਵੀ। ਖਰਚਾ ਮੈਨੂੰ ਤਾਂ ਚਲੋ ਮਹਿਸੂਸ ਨਹੀਂ ਹੋਇਆ, ਕਿਉਂਕਿ ਅਸੀਂ ਜਿਵੇਂ ਉਹਦੀ ਜਿਹੜੀ ਇੰਸਟੋਲਮੈਂਟ ਵਾਈਜ਼ ਪੇ ਕਰਦੇ ਰਹੇ ਹਾਂ, ਬਟ ਇਹਦੇ 'ਚ ਕੋਈ ਐ ਸਾਨੂੰ ਨਹੀਂ ਮਹਿਸੂਸ ਹੋਇਆ ਵੀ ਇਸ ਸਟੱਡੀ ਵਿੱਚ ਕੋਈ ਜ਼ਿਆਦਾ ਖਰਚਾ ਹੁੰਦਾ ਹੈਗਾ, ਬਸ ਮਿਹਨਤ ਜ਼ਿਆਦਾ ਹੁੰਦੀ ਹੈ।
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਸਾਡੀ ਬੇਟੀ ਨੇ ਮਤਲਬ ਇੰਨਾ ਅੱਛਾ ਮੁਕਾਮ ਹਾਸਿਲ ਕਰਿਆ ਹੈਗਾ। ਮਤਲਬ ਕਾਫੀ ਅੱਛਾ ਫੀਲ ਹੋ ਰਿਹਾ, ਬਸ ਐਕਸਪਲੇਨ ਵੀ ਨਹੀਂ ਕਰ ਸਕਦੇ ਇਸ ਚੀਜ਼ ਨੂੰ। ਮਿਹਨਤ ਤਾਂ ਦੀ ਦੇਖੋ ਸਾਰੀ ਇਸਨੇ ਹੀ ਕਰੀ ਹੈ, ਅਸੀਂ ਤਾਂ ਸਿਰਫ ਇਹਨੂੰ ਸਪੋਰਟ ਕਰਦੇ ਰਹੇ ਹਾਂ।
ਡੇਲੀ ਉਹੀ ਡਿਸਪਲਿਨ ਮੇਨਟੇਨ ਕਰਨਾ, ਉਹ ਕਾਫੀ ਮੋਨੋਟਨਸ ਹੋ ਜਾਂਦਾ, ਉਹੀ ਰੂਟੀਨ ਕਰਨਾ ਤੇ ਉਸੇ ਵਿੱਚ ਹੀ ਰਹਿਣਾ, ਮੈਨੂੰ ਲੱਗਦਾ ਇੱਕ ਸੰਘਰਸ਼ ਹੀ ਹੈ। ਜੀ ਮੈਂ ਮੈਨੂੰ ਕਿਸੇ ਨੇ ਹੀ ਗਾਈਡ ਕੀਤਾ ਤੇ ਮੈਂ ਆਪਣੇ ਪੇਰੈਂਟਸ ਨੂੰ ਦੱਸਿਆ ਤਾਂ ਫਿਰ ਉਹਨਾਂ ਨੇ ਵੀ ਪੂਰੀ ਸਪੋਰਟ ਕੀਤੀ ਮੇਰੀ, ਤੇ ਫਿਰ ਮੈਂ ਵੀ ਆਪੇ ਆਪ ਹੀ ਰਿਸਰਚ ਕਰਕੇ ਸੋਚਿਆ ਕਿ ਮੈਂ ਵੀ ਇਹੀ ਕਰਨਾ। ਹਲੇ ਸਰਵਿਸ ਤਾਂ ਅਲਾਟ ਹੋਈ ਨਹੀਂ ਹੈ, ਮੈਨੂੰ ਐਂ ਲੱਗਦਾ I R S ਹੋ ਜੂ। ਨਹੀਂ, ਮੈਨੂੰ ਲੱਗਦਾ ਕੁੜੀਆਂ ਤੇ ਮੁੰਡੇ ਦੋਨਾਂ ਵਿੱਚ ਹੀ ਪੋਟੈਂਸ਼ੀਅਲ ਹੈ, ਤੇ ਤੁਸੀਂ ਜੇ ਟਰਾਈ ਕਰੋ, ਤੁਸੀਂ ਪੂਰੀ ਕੋਸ਼ਿਸ਼ ਕਰੋ ਆਪਣੇ ਏਮ ਦੇ ਲਈ, ਤੇ ਤੁਸੀਂ ਵੀ ਇੰਡੀਪੈਂਡੈਂਟ ਬਣੋ, ਸਕਸੈਸ ਹਾਸਿਲ ਕਰੋ।
ਮਤਲਬ ਇੱਕ ਇਹਨੇ ਅਚੀਵਮੈਂਟ ਇਹੋ ਜਿਹੀ ਹੈ ਕਿ ਮਤਲਬ ਸਾਨੂੰ ਉਹਦੇ 'ਤੇ ਬੜਾ ਗਰਵ ਮਹਿਸੂਸ ਹੋ ਰਿਹਾ। ਸਾਡੇ ਮਤਲਬ ਹਰੇਕ ਸਾਨੂੰ ਪਾਸੋਂ ਇਹਦੀਆਂ ਵਿਸ਼ਿਜ਼ ਆ ਰਹੀਆਂ, ਗੁੱਡ ਵਿਸ਼ਿਜ਼ ਆ ਰਹੀਆਂ, ਸ਼ਹਿਰ ਵੱਲ ਸ਼ਹਿਰ ਵੱਲੋਂ ਵੀ, ਬਾਹਰੋਂ ਵੀ। ਖਰਚਾ ਮੈਨੂੰ ਤਾਂ ਚਲੋ ਮਹਿਸੂਸ ਨਹੀਂ ਹੋਇਆ, ਕਿਉਂਕਿ ਅਸੀਂ ਜਿਵੇਂ ਉਹਦੀ ਜਿਹੜੀ ਇੰਸਟੋਲਮੈਂਟ ਵਾਈਜ਼ ਪੇ ਕਰਦੇ ਰਹੇ ਹਾਂ, ਬਟ ਇਹਦੇ 'ਚ ਕੋਈ ਐ ਸਾਨੂੰ ਨਹੀਂ ਮਹਿਸੂਸ ਹੋਇਆ ਵੀ ਇਸ ਸਟੱਡੀ ਵਿੱਚ ਕੋਈ ਜ਼ਿਆਦਾ ਖਰਚਾ ਹੁੰਦਾ ਹੈਗਾ, ਬਸ ਮਿਹਨਤ ਜ਼ਿਆਦਾ ਹੁੰਦੀ ਹੈ।
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਸਾਡੀ ਬੇਟੀ ਨੇ ਮਤਲਬ ਇੰਨਾ ਅੱਛਾ ਮੁਕਾਮ ਹਾਸਿਲ ਕਰਿਆ ਹੈਗਾ।
ਮਤਲਬ ਕਾਫੀ ਅੱਛਾ ਫੀਲ ਹੋ ਰਿਹਾ, ਬਸ ਐਕਸਪਲੇਨ ਵੀ ਨਹੀਂ ਕਰ ਸਕਦੇ ਇਸ ਚੀਜ਼ ਨੂੰ। ਮਿਹਨਤ ਤਾਂ ਦੀ ਦੇਖੋ ਸਾਰੀ ਇਸਨੇ ਹੀ ਕਰੀ ਹੈ, ਅਸੀਂ ਤਾਂ ਸਿਰਫ ਇਹਨੂੰ ਸਪੋਰਟ ਕਰਦੇ ਰਹੇ ਹਾਂ।
ਡੇਲੀ ਉਹੀ ਡਿਸਪਲਿਨ ਮੇਨਟੇਨ ਕਰਨਾ, ਉਹ ਕਾਫੀ ਮੋਨੋਟਨਸ ਹੋ ਜਾਂਦਾ, ਉਹੀ ਰੂਟੀਨ ਕਰਨਾ ਤੇ ਉਸੇ ਵਿੱਚ ਹੀ ਰਹਿਣਾ ਮੈਨੂੰ ਲੱਗਦਾ ਇੱਕ ਸੰਘਰਸ਼ ਹੀ ਹੈ। ਜੀ ਮੈਂ ਮੈਨੂੰ ਕਿਸੇ ਨੇ ਹੀ ਗਾਈਡ ਕੀਤਾ ਤੇ ਮੈਂ ਆਪਣੇ ਪੇਰੈਂਟਸ ਨੂੰ ਦੱਸਿਆ, ਤਾਂ ਫਿਰ ਉਹਨਾਂ ਨੇ ਵੀ ਪੂਰੀ ਸਪੋਰਟ ਕੀਤੀ ਮੇਰੀ, ਤੇ ਫਿਰ ਮੈਂ ਵੀ ਆਪੇ ਆਪ ਹੀ ਰਿਸਰਚ ਕਰਕੇ ਸੋਚਿਆ ਕਿ ਮੈਂ ਵੀ ਇਹੀ ਕਰਨਾ। ਹਲੇ ਸਰਵਿਸ ਤਾਂ ਅਲਾਟ ਹੋਈ ਨਹੀਂ ਹੈ, ਮੈਨੂੰ ਐਂ ਲੱਗਦਾ I R S ਹੋ ਜੂ। ਨਹੀਂ, ਮੈਨੂੰ ਲੱਗਦਾ ਕੁੜੀਆਂ ਤੇ ਮੁੰਡੇ ਦੋਨਾਂ ਵਿੱਚ ਹੀ ਪੋਟੈਂਸ਼ੀਅਲ ਹੈ, ਤੇ ਤੁਸੀਂ ਜੇ ਟਰਾਈ ਕਰੋ, ਤੁਸੀਂ ਪੂਰੀ ਕੋਸ਼ਿਸ਼ ਕਰੋ ਆਪਣੇ ਏਮ ਦੇ ਲਈ, ਤੇ ਤੁਸੀਂ ਵੀ ਇੰਡੀਪੈਂਡੈਂਟ ਬਣੋ, ਸਕਸੈਸ ਹਾਸਿਲ ਕਰੋ।
ਮਤਲਬ ਇੱਕ ਇਹਨੇ ਅਚੀਵਮੈਂਟ ਇਹੋ ਜਿਹੀ ਹੈ ਕਿ ਮਤਲਬ ਸਾਨੂੰ ਉਹਦੇ 'ਤੇ ਬੜਾ ਗਰਵ ਮਹਿਸੂਸ ਹੋ ਰਿਹਾ। ਸਾਡੇ ਮਤਲਬ ਹਰੇਕ ਸਾਨੂੰ ਪਾਸੋਂ ਇਹਦੀਆਂ ਵਿਸ਼ਿਜ਼ ਆ ਰਹੀਆਂ, ਗੁੱਡ ਵਿਸ਼ਿਜ਼ ਆ ਰਹੀਆਂ, ਸ਼ਹਿਰ ਵੱਲ ਸ਼ਹਿਰ ਵੱਲੋਂ ਵੀ, ਬਾਹਰੋਂ ਵੀ। ਖਰਚਾ ਮੈਨੂੰ ਤਾਂ ਚਲੋ ਮਹਿਸੂਸ ਨਹੀਂ ਹੋਇਆ, ਕਿਉਂਕਿ ਅਸੀਂ ਜਿਵੇਂ ਉਹਦੀ ਜਿਹੜੀ ਇੰਸਟੋਲਮੈਂਟ ਵਾਈਜ਼ ਪੇ ਕਰਦੇ ਰਹੇ ਹਾਂ, ਬਟ ਇਹਦੇ 'ਚ ਕੋਈ ਐ ਸਾਨੂੰ ਨਹੀਂ ਮਹਿਸੂਸ ਹੋਇਆ ਵੀ ਇਸ ਸਟੱਡੀ ਵਿੱਚ ਕੋਈ ਜ਼ਿਆਦਾ ਖਰਚਾ ਹੁੰਦਾ ਹੈਗਾ, ਬਸ ਮਿਹਨਤ ਜ਼ਿਆਦਾ ਹੁੰਦੀ ਹੈ।
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਸਾਡੀ ਬੇਟੀ ਨੇ ਮਤਲਬ ਇੰਨਾ ਅੱਛਾ ਮੁਕਾਮ ਹਾਸਿਲ ਕਰਿਆ ਹੈਗਾ। ਮਤਲਬ ਕਾਫੀ ਅੱਛਾ ਫੀਲ ਹੋ ਰਿਹਾ, ਬਸ ਐਕਸਪਲੇਨ ਵੀ ਨਹੀਂ ਕਰ ਸਕਦੇ ਇਸ ਚੀਜ਼ ਨੂੰ। ਮਿਹਨਤ ਤਾਂ ਦੀ ਦੇਖੋ ਸਾਰੀ ਇਸਨੇ ਹੀ ਕਰੀ ਹੈ, ਅਸੀਂ ਤਾਂ ਸਿਰਫ ਇਹਨੂੰ ਸਪੋਰਟ ਕਰਦੇ ਰਹੇ ਹਾਂ।
ਡੇਲੀ ਉਹੀ ਡਿਸਪਲਿਨ ਮੇਨਟੇਨ ਕਰਨਾ, ਉਹ ਕਾਫੀ ਮੋਨੋਟਨਸ ਹੋ ਜਾਂਦਾ, ਉਹੀ ਰੂਟੀਨ ਕਰਨਾ ਤੇ ਉਸੇ ਵਿੱਚ ਹੀ ਰਹਿਣਾ ਮੈਨੂੰ ਲੱਗਦਾ ਇੱਕ ਸੰਘਰਸ਼ ਹੀ ਹੈ। ਜੀ ਮੈਂ ਮੈਨੂੰ ਕਿਸੇ ਨੇ ਹੀ ਗਾਈਡ ਕੀਤਾ ਤੇ ਮੈਂ ਆਪਣੇ ਪੇਰੈਂਟਸ ਨੂੰ ਦੱਸਿਆ, ਤਾਂ ਫਿਰ ਉਹਨਾਂ ਨੇ ਵੀ ਪੂਰੀ ਸਪੋਰਟ ਕੀਤੀ ਮੇਰੀ, ਤੇ ਫਿਰ ਮੈਂ ਵੀ ਆਪੇ ਆਪ ਹੀ ਰਿਸਰਚ ਕਰਕੇ ਸੋਚਿਆ ਕਿ ਮੈਂ ਵੀ ਇਹੀ ਕਰਨਾ। ਹਲੇ ਸਰਵਿਸ ਤਾਂ ਅਲਾਟ ਹੋਈ ਨਹੀਂ ਹੈ, ਮੈਨੂੰ ਐਂ ਲੱਗਦਾ I R S ਹੋ ਜੂ। ਨਹੀਂ, ਮੈਨੂੰ ਲੱਗਦਾ ਕੁੜੀਆਂ ਤੇ ਮੁੰਡੇ ਦੋਨਾਂ ਵਿੱਚ ਹੀ ਪੋਟੈਂਸ਼ੀਅਲ ਹੈ, ਤੇ ਤੁਸੀਂ ਜੇ ਟਰਾਈ ਕਰੋ, ਤੁਸੀਂ ਪੂਰੀ ਕੋਸ਼ਿਸ਼ ਕਰੋ ਆਪਣੇ ਏਮ ਦੇ ਲਈ, ਤੇ ਤੁਸੀਂ ਵੀ ਇੰਡੀਪੈਂਡੈਂਟ ਬਣੋ, ਸਕਸੈਸ ਹਾਸਿਲ ਕਰੋ।
ਮਤਲਬ ਇੱਕ ਇਹਨੇ ਅਚੀਵਮੈਂਟ ਇਹੋ ਜਿਹੀ ਹੈ ਕਿ ਮਤਲਬ ਸਾਨੂੰ ਉਹਦੇ 'ਤੇ ਬੜਾ ਗਰਵ ਮਹਿਸੂਸ ਹੋ ਰਿਹਾ। ਸਾਡੇ ਮਤਲਬ ਹਰੇਕ ਸਾਨੂੰ ਪਾਸੋਂ ਇਹਦੀਆਂ ਵਿਸ਼ਿਜ਼ ਆ ਰਹੀਆਂ, ਗੁੱਡ ਵਿਸ਼ਿਜ਼ ਆ ਰਹੀਆਂ, ਸ਼ਹਿਰ ਵੱਲ ਸ਼ਹਿਰ ਵੱਲੋਂ ਵੀ, ਬਾਹਰੋਂ ਵੀ। ਖਰਚਾ ਮੈਨੂੰ ਤਾਂ ਚਲੋ ਮਹਿਸੂਸ ਨਹੀਂ ਹੋਇਆ, ਕਿਉਂਕਿ ਅਸੀਂ ਜਿਵੇਂ ਉਹਦੀ ਜਿਹੜੀ ਇੰਸਟੋਲਮੈਂਟ ਵਾਈਜ਼ ਪੇ ਕਰਦੇ ਰਹੇ ਹਾਂ, ਬਟ ਇਹਦੇ 'ਚ ਕੋਈ ਐ ਸਾਨੂੰ ਨਹੀਂ ਮਹਿਸੂਸ ਹੋਇਆ ਵੀ ਇਸ ਸਟੱਡੀ ਵਿੱਚ ਕੋਈ ਜ਼ਿਆਦਾ ਖਰਚਾ ਹੁੰਦਾ ਹੈਗਾ, ਬਸ ਮਿਹਨਤ ਜ਼ਿਆਦਾ ਹੁੰਦੀ ਹੈ।